ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਰਦਾਰ ਭਰਾਂਚੀ ਜੀ ਮਾਤੇ ਕੋਈ ਚੱਲਦੀ ਹੈ ਇੱਕ ਫੈਸਲਾ ਕੀਤਾ ਕਿ ਸਾਰੇ ਪੰਜਾਬ ਚ ਪਿੰਡ ਪਿੰਡ ਚ ਜਾ ਕੇ ਆਮ ਜਰਾਸ ਭਰਉਣਾ ਜਿਹਦੇ ਵਿੱਚ ਸਾਰੇ ਨਗਰ ਦੇ ਲੋਕ ਚਾਹੇ ਉਹ ਲੇਡੀਜ਼ ਆ ਜਾਂ ਜੈਂਟਸ ਆ ਕੋਈ ਵੀ ਆ ਉਹਨਾਂ ਦੇ ਸੁਝਾਅ ਲੈ ਜਾਣਗੇ ਔਰ ਮੌਕੇ ਤੇ ਵੀਡੀਓ ਸਾਹਿਬ ਆਏ ਨੇ ਉਹਨਾਂ ਦਾ ਸਮੂਚਾ ਜਿਹੜਾ ਤਾਪ ਹੈ ਉਹ ਨਾਲ ਆਇਆ ਸਾਰੇ ਕੰਮ ਨੋਟ ਜਿਹੜੇ ਉਹ ਕਰਾਏ ਗਏ ਨੇ ਤਾਂ ਇਹੀ ਜਿਹੜੇ ਆ ਪ੍ਰੋਜੈਕਟਾਂ ਬਣਨਗੀਆਂ ਕਿੰਨੇ ਕਿਹੜੇ ਕੰਮ ਦੀ ਕਿੰਨੀ ਜ਼ਰੂਰਤ ਆ ਪੈਸਿਆਂ ਦੀ ਉਹ ਸਾਰੀਆਂ ਪ੍ਰੋਜੈਕਟਾਂ ਬਣ ਕੇ ਆਉਣਗੇ ਉਹਦੇ ਮੁਤਾਬਕ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਆ ਉਹ ਹੋਏਗੀ ਤਾਂ ਦੂਸਰਾ ਇਹਦੇ ਨਾਲੇ ਤੇ ਜਿਹੜੀ ਪੰਜਾਬ ਸਰਕਾਰ ਨੇ ਕੰਮ ਦੀ ਸਪੀਡ ਬਣਾਈ ਆ ਕਿ ਰੌਕਟ ਦੀ ਸਪੀਡ ਤੇ ਜਿਹੜੇ ਕੰਮ ਆ ਹੋਣੇ ਨੇ ਤੇ ਇੱਕ ਜੁੱਧ ਨਸ਼ਿਆਂ ਵਿਰੁੱਧ ਉਹਦੇ ਵੀ ਸੰਬੰਧ ਚ ਆਮ ਜਲਾਹ ਚ ਲੋਕਾਂ ਨੂੰ ਵੇਅਰ ਕੀਤਾ ਗਿਆ ਕਿਸੇ ਨੇ ਵੀ ਜਿਹੜਾ ਨਸ਼ਾ ਵੇਚਦਾ ਉਹਦਾ ਕਿਸੇ ਨੇ ਕੋਈ ਸਾਥ ਨਹੀਂ ਦੇਣਾ ਸਪੈਸ਼ਲ ਤੌਰ ਤੇ ਜਿਹੜੇ ਪਿੰਡਾਂ ਚ ਸਰਪੰਚ ਬਣੇ ਨੇ ਜਾਂ ਬਣੇ ਨੇ ਨੰਬਰਦਾਰ ਬਣੇ ਨੇ ਜਿਹੜਾ ਵੀ ਬੰਦਾ ਕਿਸੇ ਨਸ਼ੇ ਦੇ ਮਗਰ ਕਿਸੇ ਦੀ ਜਮਾਤ ਦੇਣ ਗਿਆ ਉਹਦੀ ਸਰਪੰਚੀ ਵੀ ਖਤਮ ਉਹਦੀ ਨੰਬਰਦਾਰੀ ਵੀ ਖਤਮ ਸਾਨੂੰ ਸਮਝ ਲੱਗ ਜਾਣੀ ਕਿ ਕਿਹੜਾ ਬੰਦਾ ਇਹਨਾਂ ਨਸ਼ਾ ਵੇਚਣ ਵਾਲਿਆਂ ਤੇ ਮਗਰ ਉਹਨਾਂ ਦੀ ਸਪੋਰਟ ਕਰਦਾ ਹੈ ਜੁਮੇਰ ਹੋਣ ਦੇ ਨਾਤੇ ਕੋਈ ਬੰਦਾ ਇਹਨਾਂ ਦੀ ਮਗਰ ਇਹਨਾਂ ਦੀ ਜਵਾਨਤਾ ਪਰਨਾ ਜਾਵੇ ਇਸ ਕਰਕੇ ਮੈਂ ਸਾਰੇ ਪਿੰਡ ਨੂੰ ਛੱਡ ਕੇ ਸਾਰੇ ਇਲਾਕੇ ਨੂੰ ਵੀ ਤੁਹਾਡੇ ਚਾਨਣਾਂ ਤੇ ਜਰੀਏ ਦੱਸਣਾ ਚਾਹੁੰਦਾ ਕਿ ਆਪੋ ਆਪਣਾ ਬੰਦਾ ਯੋਗਦਾਨ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ ਉਹ ਜ਼ਰੂਰ ਪਾਉਣਾ ਚਾਹੀਦਾ ਪਿਛਲੇ ਬੜੇ ਲੰਮੇ ਸਮੇਂ ਤੋਂ ਪਨਾ ਨਵਦੀ ਚ ਪੰਚਾਇਤ ਲੱਖ ਨਹੀਂ ਹੋ ਸਕੀ ਜਿਹੜਾ ਮੈਨੂੰ ਲੋਕਾਂ ਨੇ ਚੁਣ ਕੇ ਵਿਧਾਨ ਸਭਾ ਚ ਭੇਜਿਆ ਹੈ ਤਾਂ ਲੋਕਾਂ ਦੀਆਂ ਮੰਗਾਂ ਮੇਰਾ ਪਹਿਲਾ ਫਰਜ਼ ਬਣਦਾ ਮੈਂ ਲੋਕਾਂ ਦੀ ਜਾਇ ਜਿਹੜੀਆਂ ਮੰਗਾਂ ਨੇ ਜ਼ਰੂਰੀ ਉਹਨਾਂ ਨੂੰ ਵਿਧਾਨ ਸਭਾ 'ਚ ਪੇਸ਼ ਕਰਾਂ ਸਪੀਕਰ ਸਾਹਿਬ ਦੇ ਚਰੀਏ ਮੈਂ ਪੰਚਾਇਤ ਮੰਤਰੀ ਨੂੰ ਰਿਕੁਐਸਟਰੀ ਕੀਤੀ ਆ ਕਿ ਇਹਦੇ ਵਾਲਾ ਵਾਰਡ ਬੰਦੀ ਕਰਾ ਕੇ ਤੇ ਤਲਵਚਨਾ ਕਰਾਈਏ ਜਣ ਜਿਹੜੀ ਮੈਂ ਅਗਲੀ ਮੰਗ ਰੱਖਣੀ ਕਰਨੀ ਚਾਹੁੰਦਾ ਸਗਾ ਉਹ ਤੇ ਮਨੂੰ ਸਪੀਕਰ ਸਾਹਿਬ ਨੇ ਟਾਈਮ ਨਹੀਂ ਦਿੱਤਾ ਕਿ ਜ਼ੀਰੋ ਆਵਰ 'ਚ ਬੋਲਣ ਦਾ ਮੈਨੂੰ ਮੌਕਾ ਮਿਲਿਆ ਔਰ ਇੱਕ ਇਸ ਵਾਰ ਰੱਖਣ ਦਾ ਮੌਕਾ ਨਹੀਂ ਤਾਂ ਸਪੀਕਰ ਸਾਹਿਬ ਬੜੀ ਸ਼ਰਮੌਰ ਸਾਡੀ ਰਹੀ ਹੈਗੀ ਆ ਉਹਨਾਂ ਨੇ ਮੈਨੂੰ ਨਹੀਂ ਕਿਹਾ ਪਰ ਤੁਹਾਡੇ ਚੈਨਲ ਦਾ ਹੀ ਮੈਂ ਕਹਿ ਦੇਣਾ ਚਾਹੁੰਨਾ ਕਿ ਉਹ ਮੇਰਾ ਇੱਕ ਮੰਗ ਜਰੂਰ ਰੱਖਣੀ ਚਾਹੁੰਦਾ ਸੋਚੋ ਮੇਰੀ ਗੁਰਨਾਨਕ ਨਾਮ ਲੈਵਾ ਜਿਹੜੀ ਸੰਗਤਾਂ ਜਿਹੜੀ ਗੁਰਨਾਨਕ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ ਚਾਹੇ ਉਹ Hindu ਨੇ Sikh ਨੇ Musalman ਨੇ Asai ਨੇ ਕੋਈ ਵੀ ਹੈ ਉਹਨਾਂ ਦੇ ਪ੍ਰਤੀ ਮੇਰੇ ਮਨ ਸੀ ਕਿ ਜਿਹੜੇ ਪਾਸਪੋਰਟ ਦੀ ਸ਼ਰਤਾ ਕੋਰੀਡੋਰ ਦਿੱਤੇ ਉਹ ਸਪੀਕਰ ਸਾਹਿਬ ਦੇ ਜ਼ਰੀਏ ਮੈਂ ਉਹ ਗੱਲ ਰੱਖਣੀ ਚਾਹੁੰਦਾ ਸੀ ਕਿ ਪਾਸਪੋਰਟ ਦੀ ਸ਼ਰਤ ਜਿਹੜੀ ਉਹ ਖਤਮ ਹੋ ਜਾਏ ਉਹ ਬੰਦੇ ਬਹੁਤ ਸਾਰੇ ਲੋਕ ਨੇ ਜਿੰਨਾ ਕੁ ਅਜੇ ਤੱਕ ਪਾਸਪੋਰਟ ਨਹੀਂ ਔਰ ਗੁਰੂ ਨਾਨਕ ਸਾਹਿਬ ਦੇ ਕਾਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਨੂੰ ਉਹਨਾਂ ਦੇ ਮਨ ਤੇ ਅੰਦਰ ਅਜੇ ਵੀ ਕੋਈ ਨਾ ਕੋਈ ਕਿਤੇ ਸੀਗਾ ਕਿ ਸਾਨੂੰ ਕਿਤੇ ਜਿਉਂਦੇ ਜੀ ਪ੍ਰਮਾਤਮਾ ਦੇ ਉਸ ਘਰ ਦੇ ਦਰਸ਼ਨ ਹੋ ਸਕਣ ਤਾਂ ਉਹ ਪਾਸਪੋਰਟ ਬਣਾਉਣ ਦੀ ਸਮਰੱਥਾ ਨਹੀਂ ਰੱਖਦੇ ਤਾਂ ਮੈਂ ਚਾਹੁੰਦਾ ਸੰਗਾ ਕਿ ਇੱਕ ਆਧਾਰ ਕਾਰਡ ਤੇ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਂਦਾ ਕਿ ਕਾਤਾਰਪੁਰ ਸਾਹਿਬ ਤਾਂ ਕੇ ਗੁਰੂ ਨਾਨਕ ਸਾਹਿਬ ਦੀ ਉਹ ਪਵਿੱਤਰ ਧਰਤੀ ਜਿੱਥੇ ਉਹਨਾਂ 17 ਸਾਲ ਕੁਝ ਮਹੀਨੇ ਰਹਿ ਕੇ ਕੀਤੀ ਕਰਕੇ ਲੋਕਾਂ ਨੂੰ ਨਾਮ ਜਫੂ ਕਰਤ ਕਰੋ ਤੇ ਵੰਡ ਚਕੋ ਦਾ ਪ੍ਰਦੇਸ਼ ਦਿੱਤਾ ਸੀ ਉਹਦੇ ਦਰਸ਼ਕ ਦਾਰੇ ਕਰ ਸਕਣ ਇਹ ਮੇਰਾ ਸੀਗਾ ਅਗਲਾ ਸਪਟਾ ਦੇਖੋ ਖੇਤੀਬਾੜੀ ਤਵਲਜ ਦਾ ਜਿਹੜਾ ਹੈਗਾ ਸੋਕਾ ਦੇ ਤੱਕ ਸ਼ੁਰੂ ਹੋਇਆ ਹੈ ਦੇਖੋ ਜੀ ਮੈਂ ਆਪਣੀ ਗੱਲ ਰੱਖਤੀ ਐ ਸਰਕਾਰ ਤੋਂ ਮੈਨੂੰ ਪੂਰੀ ਉਮੀਦ ਹੈ ਕਿ ਸਰਕਾਰ ਇਸ ਵਾਰ ਧਿਆਨ ਕਰਕੇ ਚੇਚੇ ਤੌਰ ਤੇ ਜਲਦੀ ਸ਼ੁਰੂ ਕਰਾਈ